ਆਓ ਸਾਧ ਸੰਗਤ ਜੀ, ਆਪ ਜੀ ਬਹੁਤ ਵੱਡਿਆਂ ਭਾਗਾਂ ਵਾਲੇ ਹੋ। ਸਾਧ ਸੰਗਤ ਜੀ, ਆਪਾਂ ਨੂੰ ਤਕਰੀਬਨ 1.5 1.75 ਘੰਟੇ ਦੇ ਹਿਸਾਬ ਨਾਲ ਸਾਧ ਸੰਗਤ ਜੀ ਟਾਈਮ ਹੋ ਗਿਆ। ਆਓ ਸਾਧ ਸੰਗਤ ਜੀ, ਆਪਾਂ ਜੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਉਹਨਾਂ ਨੇ ਸਾਨੂੰ ਹੁਕਮ ਕੀਤਾ ਸਾਧ ਸੰਗਤ ਜੀ, ਉਹ ਆਪਾਂ ਸਰਵਣ ਕਰੀਏ। ਫਿਰ ਸਾਧ ਸੰਗਤ ਜੀ ਆਪਾਂ 10 ਮਿੰਟ ਬਾਅਦ ਦੇ ਵਿੱਚ ਸਾਧ ਸੰਗਤ ਜੀ ਫਿਰ ਹੋਰ ਬਾਬਾ ਦੀਪ ਸਿੰਘ ਜੀ ਦੀਆਂ ਉਹਨਾਂ ਵਿਚਾਰਾਂ ਨੂੰ ਸਾਧ ਸੰਗਤ ਜੀ ਕਰਕੇ ਸਮਾਪਤੀ ਕਰਾਂਗੇ। ਆਓ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਚੌਂਕੜੇ ਮਾਰ ਕੇ ਜਿਵੇਂ ਤੁਸੀਂ 1.5 ਘੰਟੇ ਦੇ 1.75 ਘੰਟਿਆਂ ਦੇ ਬੈਠੇ ਹੋ, ਹੁਣ ਸਾਧ ਸੰਗਤ ਜੀ ਆਪਣੀ ਸੁਰਤ ਨੂੰ ਤੁਸੀਂ ਹਰਿਮੰਦਰ ਸਾਹਿਬ ਲੈ ਜਾਓ ਅਤੇ ਸਾਰੀ ਸੰਗਤ ਆਖੋ ਸਾਧ ਸੰਗਤ ਜੀ, ਡਿੱਠੇ ਸਭੇ ਥਾਮ ਨਹੀਂ ਤੁਧ ਜਿਹਾ। ਫਿਰ ਸਾਧ ਸੰਗਤ ਜੀ ਆਖੋ, ਡਿੱਠੇ ਸਭੇ ਥਾਮ ਨਹੀਂ ਤੁਧ ਜਿਹਾ। ਸਾਧ ਸੰਗਤ ਜੀ ਇੱਕ ਵਾਰੀ ਆਖੋ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਫਿਰ ਸਾਧ ਸੰਗਤ ਜੀ ਇੱਕ ਵਾਰੀ ਆਖੋ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਤੇਰਾ ਸਭ ਸਦਕਾ। ਸਾਧ ਸੰਗਤ ਜੀ, ਜਦੋਂ ਆਪਾਂ ਆਹ ਸ਼ਬਦ ਉਹਨਾਂ ਦੇ ਪਿਆਰੇ ਬਚਨ ਸੁਣਾਂਗੇ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਸਾਨੂੰ ਕੀ ਕਹਿੰਦੇ ਆ, ਸਾਧ ਸੰਗਤ ਜੀ ਇਹ ਸ਼ਬਦ ਐਸਾ ਹੈ ਗੁਰੂ ਦੇ ਪਿਆਰਿਓ, ਅਸੀਂ ਬੇਹੋਸ਼ ਹੋ ਹੋ ਕੇ ਸਾਧ ਸੰਗਤ ਜੀ ਉਹਨਾਂ ਦੀ ਬੁੱਕਲ ਦੇ ਵਿੱਚ ਡਿੱਗਣ ਲੱਗ ਪਾਂਗੇ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਨੂੰ ਪਤਾ ਨਹੀਂ ਰਹਿਣਾ ਅਸੀਂ ਕਿੱਥੇ ਬੈਠੇ ਹਾਂ। ਸਾਧ ਸੰਗਤ ਜੀ, ਸਾਨੂੰ ਇਹ ਨਹੀਂ ਪਤਾ ਚੱਲਣਾ ਵੀ ਅਸੀਂ ਕਿਹੜੀ ਜਗ੍ਹਾ 'ਤੇ ਬੈਠੇ ਹਾਂ, ਕੀ ਟਾਈਮ ਹੋ ਗਿਆ। ਸਾਧ ਸੰਗਤ ਜੀ, ਸਾਡੀਆਂ ਅੱਖਾਂ ਦੇ ਸਾਹਮਣੇ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਝਲਕਾਂ ਮਾਰਨਗੇ। ਉਹੀ ਗੁਰੂ ਗ੍ਰੰਥ ਸਾਹਿਬ ਦੀ ਜਗ੍ਹਾ ਦੇ ਉੱਤੇ ਸਾਨੂੰ ਗੁਰੂ ਰਾਮਦਾਸ ਜੀ ਸਾਧ ਸੰਗਤ ਜੀ ਦਿਸਣਗੇ। ਆਓ ਸਾਧ ਸੰਗਤ ਜੀ, ਸਾਨੂੰ ਇੱਕ ਇੱਕ ਗੱਲ ਕਿਵੇਂ ਸਮਝਾਉਂਦੇ ਆ। ਸਾਨੂੰ ਸੰਗਤ ਜੀ ਕਹਿੰਦੇ ਆ ਕਿ ਇਸ ਦੁਨੀਆ ਦੇ ਉੱਤੇ ਤੇਰਾ ਕੋਈ ਨਹੀਂ ਓਏ, ਓਏ ਅਕਾਲ ਪੁਰਖ ਤੋਂ ਬਿਨਾਂ, ਇੱਕ ਅੱਲਾ ਤੋਂ ਬਿਨਾਂ, ਇੱਕ ਵਾਹਿਗੁਰੂ ਤੋਂ ਬਿਨਾਂ ਤੇਰਾ ਦੁਨੀਆ ਦੇ ਉੱਤੇ ਕੋਈ ਨਹੀਂ। ਸਾਧ ਸੰਗਤ ਜੀ ਆਓ ਗੁਰੂ ਪਾਤਸ਼ਾਹ ਜੀ ਕਿਵੇਂ ਮੋਹਰਾਂ ਲਾਉਂਦੇ ਨੇ ਸਾਧ ਸੰਗਤ ਜੀ, ਆਓ ਵਿਚਾਰ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੌੜ ਮਹੱਲਾ ਚੌਥਾ। ਐਸਾ ਹਰ ਸੇਵੀਐ ਨਿਤ ਧਿਆਈਐ, ਜੋ ਖਿਨ ਮੈਂ ਕਿਲਵਿਖ ਸਭ ਕਰੇ ਬਿਨਾਸਾ।
ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਕਹਿੰਦੇ ਨੇ ਇਹੋ ਜਿਹੇ ਅਕਾਲ ਪੁਰਖ ਨੂੰ, ਉਸ ਮਾਲਕ ਨੂੰ ਨਿੱਤ ਧਿਆਈਐ। ਸਾਧ ਸੰਗਤ ਜੀ, ਇੱਥੇ ਸਵਾ ਮਹੀਨੇ ਵਾਲੀ ਗੱਲ ਨਹੀਂ, ਇੱਥੇ 21 ਦਿਨਾਂ ਵਾਲੀ ਗੱਲ ਨਹੀਂ। ਗੁਰੂ ਸਾਹਿਬ ਜੀ ਕਹਿੰਦੇ ਨੇ ਨਿੱਤ ਧਿਆਈਐ। ਅਤੇ ਫਿਰ ਸਾਧ ਸੰਗਤ ਜੀ ਧਿਆਉਣਾ ਕਾਹਤੋਂ ਹੈ? ਕਹਿੰਦੇ ਤਾਂ ਕਰਕੇ ਧਿਆਉਣਾ ਸੀ, ਜੋ ਖਿਨ ਮੈਂ ਕਿਲਵਿਕ ਸਭ ਕਰੇ ਬਿਨਾਸਾ। ਸਾਡੇ ਇੱਕ ਖਿੰਨ ਦੇ ਵਿੱਚ ਜੇ ਗੁਰੂ ਸਾਹਿਬ ਜੀ ਆਪਣੀ ਮੌਜ ਦੇ ਵਿੱਚ ਆ ਗਏ, ਇੱਕ ਖਿੰਨ ਦੇ ਵਿੱਚ ਸਾਡੇ ਸਾਧ ਸੰਗਤ ਜੀ ਦੁੱਖ ਮਿਟਾ ਕੇ ਉਹ ਮਾਰਨਗੇ ਪਾਸੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹੋ ਜਿਹਾ ਪ੍ਰੀਤਮ ਨੂੰ ਸਾਧ ਸੰਗਤ ਜੀ ਧਿਆਉਣਾ ਕਰੀਏ। ਅੱਗੇ ਪਾਤਸ਼ਾਹ ਬਖਸ਼ਾਂ ਕਰਦੇ ਨੇ, ਜੇ ਹਰ ਤਿਆਗ ਅਵਰ ਕੀ ਆਸ ਕੀਜੈ, ਤਾਂ ਹਰ ਨਿਹਫਲ ਸਭ ਘਾਲ ਗਵਾਸਾ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਜੇ ਉਸ ਅਕਾਲ ਪੁਰਖ ਦੀ ਆਸ ਤੋਂ ਬਿਨਾਂ, ਉਹਦੇ ਮਿਹਰ ਤੋਂ ਬਿਨਾਂ ਸਾਧ ਸੰਗਤ ਜੀ ਕਿਸੇ ਦੀ ਹੋਰ 'ਤੇ ਆਸ ਰੱਖ ਗਏ, ਦੇਹੀਆਂ 'ਤੇ ਆਸ ਰੱਖ ਗਏ ਕਿ ਸਾਡੇ ਬਾਬਾ ਜੀ ਸਾਨੂੰ ਤਾਰ ਦੇਣਗੇ, ਸਾਡੇ ਬਾਬਾ ਜੀ ਤਾਰ ਦੇਣਗੇ, ਸਾਡੀ ਸਮਾਧ ਵਾਲਾ ਤਾਰ ਦੂਗਾ, ਸਾਡੀ ਮਟੀ ਵਾਲਾ ਤਾਰ ਦੂਗਾ। ਗੁਰੂ ਸਾਹਿਬ ਕਹਿੰਦੇ ਭਾਈ ਸਭ ਨਿਹਫਲ ਸਭ ਘਾਲ ਗਵਾਸਾ, ਤੇਰੀ ਜਿਹੜੀ ਕੀਤੀ ਹੋਈ ਮਿਹਨਤ ਹੈ ਇਹ ਭਾਈ ਸਾਰੀ ਤੇਰੀ ਘਾਲ ਬਿਰਥ ਹੀ ਚਲੀ ਜਾਊਗੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ, ਮੇਰੇ ਮਨ ਹਰ ਸੇਵੋ ਸੁਖ ਦਾਤਾ ਸੁਆਮੀ, ਜਿਸ ਸੇਵਿਆ ਸਭ ਭੁੱਖ ਲਹਾਸਾ। ਗੁਰੂ ਸਾਹਿਬ ਜੀ ਬਖਸ਼ਾਂ ਕਰਦੇ ਨੇ, ਕਹਿੰਦੇ ਨੇ ਆਪਣੇ ਮਨ ਨੂੰ ਸਮਝਾਇਆ ਕਰ ਰੋਜ਼ ਉੱਠ ਕੇ, ਓਏ ਮਨਾ ਕਿਹੜੇ ਕਰਾਹੇ ਪਿਆ ਰਹਿਨਾ ਤੂੰ, ਕਿਤੇ ਯਾਤਰਾ 'ਤੇ ਉੱਠ ਗਿਆ ਤੂੰ, ਕਿਤੇ ਕਿਹਨੂੰ ਮੰਨਦਾ, ਕਿਤੇ ਅੱਕਾਂ ਦੀਆਂ ਜੜ੍ਹਾਂ ਨੂੰ ਤੇਲ ਪਾਉਂਦਾ, ਕਿਤੇ ਦਰੱਖਤਾਂ ਨੂੰ ਮੱਥੇ ਟੇਕਦਾ, ਕਿਤੇ ਚੁਰਸਤਿਆਂ ਦੇ ਵਿੱਚ ਦੀਵੇ ਜਗਾਉਂਦਾ ਹੈਂ, ਤੂੰ ਕਿਹੜੇ ਇਸ ਦੁੱਬਲ ਦੇ ਵਿੱਚ ਪੈ ਗਿਆ। ਸਾਧ ਸੰਗਤ ਜੀ, ਉਹ ਮਾਲਕ ਸੱਚੇ ਪਾਤਸ਼ਾਹ ਸੁਆਮੀ ਕਹਿੰਦੇ ਨੇ, ਮੇਰੇ ਮਨ ਹਰ ਸੇਵੋ ਸੁਖ ਦਾਤਾ ਸੁਆਮੀ, ਜਿਸ ਸੇਵਿਆਂ ਸਭ ਭੁੱਖ ਲਹਾਸਾ। ਸਾਧ ਸੰਗਤ ਜੀ, ਉਸ ਪਰਮਾਤਮਾ ਨੂੰ ਸੱਚੇ ਪਾਤਸ਼ਾਹ ਨੂੰ ਸੇਵੋ ਜਿਹਦੇ ਨਾਲ ਸਾਧ ਸੰਗਤ ਜੀ ਸਾਰੀਆਂ ਭੁੱਖਾਂ ਦੂਰ ਹੋ ਜਾਂਦੀਆਂ ਨਾ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਰੀਆਂ ਭੁੱਖਾਂ ਦੂਰ ਹੋ ਜਾਂਦੀਆਂ। ਸਾਧ ਸੰਗਤ ਜੀ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਬਖਸ਼ਾਂ ਕਰਦੇ ਨੇ, ਮੇਰੇ ਮਨ ਹਰਿ ਉੱਪਰ ਕੀਚੈ ਭਰਵਾਸਾ।
ਆਪਦੇ ਮਨ ਨੂੰ ਕਿਹਾ ਕਰ, ਮਨਾ ਤੂੰ ਉਸ ਮਾਲਕ ਦੇ ਉੱਤੇ ਭਰਵਾਸਾ ਰੱਖ, ਤੂੰ ਇੱਕ ਦੇ ਉੱਤੇ ਡੋਰੀ ਰੱਖਿਆ ਕਰ। ਹੈਂ, ਗੁਰੂ ਸਾਹਿਬ ਜੀ ਬਖਸ਼ਾਂ ਕਰਦੇ ਨੇ, ਬੁਰੇ ਭਲੇ ਹਮ ਥਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਬੁਰੇ ਭਲੇ ਹਮ ਥਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਬੁਰੇ ਭਲੇ ਹਮ, ਪ੍ਰਭ ਡੋਰੀ ਹਾਥ ਤੁਮਾਰੇ। ਬੁਰੇ ਭਲੇ ਹਮ ਥਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਇਸ ਕਰਕੇ ਸਾਧ ਸੰਗਤ ਜੀ, ਆਪਣੇ ਮਨ ਨੂੰ ਸਮਝਾਇਆ ਕਰ, ਮਨਾ ਛੱਡ ਦੇ ਤੂੰ ਦਰ ਦਰ ਦੇ ਉੱਤੇ ਭਟਕਣਾ ਓਏ, ਤੂੰ ਇੱਕ ਦੇ ਉੱਤੇ ਯਕੀਨ ਕਰ ਲੈ, ਇੱਕ ਦੇ ਉੱਤੇ ਵਿਸ਼ਵਾਸ ਕਰ ਲੈ। ਸਾਧ ਸੰਗਤ ਜੀ, ਜਿਵੇਂ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲੇ ਕਹਿੰਦੇ ਹੁੰਦੇ ਸਨ, ਜੇ ਇੱਕ ਨੂੰ ਬਣਾਏਗਾ ਤੂੰ ਲਾਂਭਾ ਦੇਣ ਜੋਗਾ ਰਹਿ ਜਾਏਗਾ ਕਿ ਮਹਾਰਾਜ ਸਾਰੀ ਉਮਰ ਮੈਂ ਤਾਂ ਤੇਰੇ ਲੜ ਹੀ ਲੱਗਾ ਰਿਹਾ। ਜੇ ਤੂੰ ਅੱਜ ਉੱਥੇ, ਕੱਲ੍ਹ ਨੂੰ ਉੱਥੇ, ਪਰਸੋਂ ਉੱਥੇ, ਫਿਰ ਤੂੰ ਲਾਂਭਾ ਨਹੀਂ ਦੇ ਸਕਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਸਾਧ ਸੰਗਤ ਜੀ, ਅੱਗੇ ਬਖਸ਼ਾਂ ਕਰਦੇ ਨੇ। ਜਹ ਜਾਈਐ ਤਹ ਨਾਲ ਮੇਰਾ ਸੁਆਮੀ, ਹਰਿ ਆਪਣੀ ਪੈਜ ਰੱਖੈ ਜਨ ਦਾਸਾ। ਫਿਰ ਤੂੰ ਸਾਧ ਸੰਗਤ ਜਦੋਂ ਉਹਦੇ ਦੇ ਉੱਤੇ ਵਿਸ਼ਵਾਸ ਕਰ ਲਿਆ, ਫਿਰ ਤੂੰ ਡੋਲੇਗਾ ਨਹੀਂ, ਚਾਹੇ ਤੂੰ ਜੰਗਲਾਂ ਵਿੱਚ ਜਾ ਵੜਾ, ਅੱਧੀ ਰਾਤ ਨੂੰ ਕਿਤੇ ਜਾ ਵੜਾ। ਸਾਧ ਸੰਗਤ ਜੀ, ਉਹ ਜਦੋਂ ਵੀ ਦੇਖੇਗਾ ਤੇਰੇ ਪਰਮਾਤਮਾ ਉਹ ਅਕਾਲ ਪੁਰਖ ਨਾਲ ਹੀ ਰਹਿਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਫਿਰ ਉਹ ਤੇਰੇ ਨਾਲ ਹੀ ਰਹਿਣਗੇ। ਸਾਧ ਸੰਗਤ ਜੀ, ਅੱਗੇ ਵਿਸ਼ਰਾਮ ਦਿੰਦੇ ਨੇ, ਰਹਾਓ। ਅੱਗੇ ਬਖਸ਼ਾਂ ਕਰਦੇ ਨੇ। ਜੇ ਆਪਣੀ ਬਿਰਥਾ ਕਹੋ ਅਵਰਾ ਪੈ, ਤਾਂ ਆਗੈ ਆਪਣੀ ਬਿਰਥਾ ਬਹੁ ਬਹੁਤ ਕਢਾਸਾ। ਸਾਧ ਸੰਗਤ ਜੀ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਜਦੋਂ ਤੂੰ ਕਿਸੇ ਯਾਰ ਦੋਸਤ ਕੋਲੇ, ਕਿਸੇ ਮਿੱਤਰ ਕੋਲੇ, ਕਿਸੇ ਗੁਆਂਢੀ ਕੋਲੇ ਦੁੱਖ ਰੋਨਾ ਵੀ ਆਹ ਮੈਨੂੰ ਦੁੱਖ ਆ, ਮੈਨੂੰ ਤਕਲੀਫ ਆ, ਕਹਿੰਦੇ ਸਾਧ ਸੰਗਤ ਜੀ, ਉਹ ਆਪਣੀ ਪੰਡ ਖੋਲ੍ਹ ਕੇ ਬਹਿ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਕਹਿੰਦਾ, ਤੇਰਾ ਦੁੱਖ ਦਾ ਕਿਹੋ ਜਿਹਾ, ਤੂੰ ਮੇਰਾ ਸੁਣ, ਤੇਰਾ ਦੁੱਖ ਦਾ ਕੁਛ ਵੀ ਨਹੀਂ, ਤੂੰ ਮੇਰਾ ਸੁਣ, ਮੇਰੀਆਂ ਪੰਡਾਂ ਜਿਹੜੀਆਂ ਜਿਹੜੀਆਂ ਬੱਧੀਆਂ ਤੂੰ ਉਹ ਵੇਖ ਲਾ। ਸਾਧ ਸੰਗਤ ਜੀ, ਜਿਹੜੀ ਮੇਰੀਆਂ ਪੰਡਾਂ ਬੱਧੀਆਂ ਉਹ ਵੇਖ ਲਾ। ਅੱਗੇ ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ। ਆਪਣੀ ਬਿਰਥਾ ਕਹੋ ਹਰ ਆਪਣੇ ਸੁਆਮੀ ਪੈ, ਜੋ ਤੁਮਰੇ ਦੁੱਖ ਤਤਕਾਲ ਕਟਾਸਾ। ਗੁਰੂ ਰਾਮਦਾਸ ਜੀ ਕਹਿੰਦੇ ਨੇ, ਜੇ ਤੂੰ ਆਪਣਾ ਹਾਲ ਦੱਸਣਾ, ਆਪਣਾ ਦੁੱਖ ਦੱਸਣਾ, ਉਹ ਮਾਲਕ ਨੂੰ ਦੱਸ ਓਏ, ਜਿਹੜਾ ਤੇਰੇ ਦੁੱਖ ਸੁੱਖ ਦੇ ਵਿੱਚ ਕੰਮ ਆਊਗਾ। ਮਾਲਕ ਉਹ ਦੁੱਖ ਸੁੱਖ ਦੇ ਵਿੱਚ ਕੰਮ ਆਉਂਦਾ, ਉਹਨਾਂ ਨੂੰ ਦੱਸ, ਉਹ ਤਤਕਾਲ ਇੱਕ ਮਿੰਟ ਹੀ ਲਾਊਗਾ ਜਦੋਂ ਉਹਦੀ ਨਿਗਾਹ ਹੋ ਗਈ ਆਪਣੀ ਮੌਜ ਦੇ ਵਿੱਚ ਆ ਗਈ। ਅੱਗੇ ਬਖਸ਼ਾਂ ਕਰਦੇ ਨੇ। ਸੋ ਐਸਾ ਪ੍ਰਭ ਛੋੜ ਆਪਣੀ ਬਿਰਥਾ ਅਵਰਾ ਪੈ ਕਹੀਐ, ਅਵਰਾ ਪੈ ਕਹੈ ਮਨ ਲਾਜ ਮਰਾਸਾ।
ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਕਹਿੰਦੇ ਨੇ ਜੇ ਇਹੋ ਜਿਹਾ ਅਕਾਲ ਪੁਰਖ ਨੂੰ ਛੱਡ ਕੇ ਦੇ ਤੂੰ ਕਿਸੇ ਆਂਢੀਆਂ ਗੁਆਂਢੀਆਂ ਕੋਲੇ, ਮਿੱਤਰਾਂ ਕੋਲੇ, ਝੂਠਿਆਂ ਕੋਲੇ ਦੁੱਖ ਸੁੱਖ ਰੋਨਾ, ਕਹਿੰਦੇ ਤੈਨੂੰ ਲਾਜ ਨਾਲ ਡੁੱਬ ਜਾਣਾ ਚਾਹੀਦਾ, ਮਰ ਜਾਣਾ ਚਾਹੀਦਾ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਉਹ ਤਾਂ ਤੇਰਾ ਮਜ਼ਾਕ ਉਡਾਉਣਗੇ, ਉਹ ਤੇਰਾ ਮਜ਼ਾਕ ਉਡਾਉਣਗੇ। ਇਸ ਕਰਕੇ ਸਾਧ ਸੰਗਤ ਜੀ ਅੱਗੇ ਬਖਸ਼ਿਸ਼ਾਂ ਕਰਦੇ ਨੇ। ਜੋ ਸੰਸਾਰੈ ਕੇ ਕੁਟੰਬ ਮਿੱਤਰ ਭਾਈ ਦੀਸੈ, ਮਨ ਮੇਰੇ ਤੇ ਸਭ ਆਪਣੇ ਸਿਉ ਮਲਾਸਾ। ਤੈਨੂੰ ਜਿੰਨੇ ਵੀ ਤੇਰੇ ਮਿੱਤਰ ਯਾਰ ਤੇਰੇ ਨਜ਼ਰ ਆਉਂਦੇ ਆ, ਤੈਨੂੰ ਆਪਣੇ ਮਾਤਾ ਪਿਤਾ ਹੀ ਨਜ਼ਰ ਆਉਂਦੇ ਆ, ਇਹ ਦੁਨੀਆ ਦੇ ਵਿੱਚ ਵੱਡੇ ਵੱਡੇ ਨਜ਼ਰ ਆਉਂਦੇ ਆ, ਇਹ ਸਾਰੇ ਆਪਣੇ ਸਵਾਦ ਪਿੱਛੇ ਹੀ ਤੈਨੂੰ ਜੀ ਜੀ ਕਰਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹ ਆਪਣੇ ਮਤਲਬ ਵਾਸਤੇ ਤੈਨੂੰ ਜੀ ਜੀ ਕਰਦੇ ਆ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਇਹ ਆਪਣੇ ਮਤਲਬ ਵਾਸਤੇ ਤੈਨੂੰ ਜੀ ਜੀ ਕਰਦੇ ਆ। ਅੱਗੇ ਬਖਸ਼ਿਸ਼ਾਂ ਕਰਦੇ ਨੇ। ਜਿਤ ਦਿਨ ਉਨਕਾ ਸੁਆਉ ਹੋਏ ਨਾ ਆਵੈ, ਤਿਤ ਦਿਨ ਨੇੜੇ ਕੋ ਨਾ ਟਕਾਸਾ। ਜਿੱਦੇ ਤੂੰ ਉਹਦੀਆਂ ਲੋੜਾਂ ਸਾਧ ਸੰਗਤ ਜੀ ਉਹਨਾਂ ਦੀਆਂ ਬੰਦ ਕਰਤੀਆਂ, ਉਹਨਾਂ ਦੀ ਲੋੜ ਪੂਰੀ ਨਾ ਕਰ ਸਕਿਆ, ਤੂੰ ਉਹਨਾਂ ਦੇ ਕੰਮ ਨਾ ਆ ਸਕਿਆ, ਤੈਨੂੰ ਸਾਰੇ ਹੀ ਛੱਡ ਕੇ ਭੱਜ ਜਾਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਵੇਂ ਸਾਧ ਸੰਗਤ ਜੀ, ਜਿਵੇਂ ਗੁਰੂ ਦੇ ਪਿਆਰਿਓ ਨੌਵੇਂ ਰਾਮਦਾਸ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸਾਧ ਸੰਗਤ ਜੀ ਉਹ ਕਹਿੰਦੇ ਨੇ ਜਗਤ ਮੈਂ ਝੂਠੀ ਦੇਖੀ ਪ੍ਰੀਤ। ਇਹ ਸਾਰੇ ਹੀ ਝੂਠੇ ਆ, ਇਹ ਸਾਰੇ ਹੀ ਝੂਠੇ ਆ ਸਾਧ ਸੰਗਤ ਜੀ। ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ ਤੇਰੇ ਕਿਸੇ ਨੇ ਨੇੜੇ ਨਹੀਂ ਆਉਣਾ। ਸਾਧ ਸੰਗਤ ਜੀ ਅੱਗੇ ਬਖਸ਼ਿਸ਼ਾਂ ਕਰਦੇ ਨੇ। ਮਨ ਮੇਰੇ ਆਪਣਾ ਹਰ ਸੇਵ ਦਿਨ ਰਾਤੀ, ਜੋ ਤੁਧ ਉਪਕਾਰੈ ਦੁੱਖ ਸੁਖਾਸਾ। ਕਹਿੰਦੇ ਮਨ ਮੇਰੇ, ਮਨ 'ਤੇ ਹੀ ਜ਼ੋਰ ਦਿੰਦੇ ਆ, ਕਹਿੰਦੇ ਮਨ ਮੇਰੇ ਤੂੰ ਆਪਣਾ ਉਹ ਅਕਾਲ ਪੁਰਖ ਦਿਨ ਰਾਤੀ ਸਿਮਰਿਆ ਕਰ, ਦਿਨ ਰਾਤੀ ਸੁਮਰਿਆ ਕਰ, ਜਿਹੜਾ ਤੇਰੇ ਦੁੱਖਾਂ ਸੁੱਖਾਂ ਦੇ ਵਿੱਚ ਸਾਧ ਸੰਗਤ ਜੀ ਕੰਮ ਆਉਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀਓ। ਅੱਗੇ ਬਖਸ਼ਿਸ਼ਾਂ ਕਰਦੇ ਨੇ। ਤਿਸ ਕਾ ਭਰਵਾਸਾ ਕਿਉ ਕੀਜੈ ਮਨ ਮੇਰੇ, ਜੋ ਅੰਤੀ ਅਵਸਰ ਰਾਖ ਨਾ ਸੁਖਾਸਾ। ਕਹਿੰਦੇ ਤੂੰ ਉਹਨਾਂ ਦੇ ਉੱਤੇ ਭਰਵਾਸਾ ਕਰੀ ਫਿਰਦਾ, ਜਿਹੜਾ ਅੰਤ ਵਾਰ ਜਦੋਂ ਤੇਰਾ ਅੰਤ ਦਾ ਸਮਾਂ ਆ ਗਿਆ, ਉਦੋਂ ਕੋਈ ਨਹੀਂ ਕਹਿੰਦਾ ਗਾ ਤੇਰੇ ਯਾਰ ਮਿੱਤਰ ਭਾਵੇਂ ਕੋਠੀਆਂ ਨਾ ਲਵਾ ਦੀਂ, ਸਾਰਿਆਂ ਨੇ ਸਭ ਤੋਂ ਪਹਿਲਾਂ ਉਹੀ ਨੇੜੇ ਹੋ ਕੇ ਕਹੂਗਾ ਭਾਈ ਸ਼ਾਮ ਹੁੰਦੀ ਜਾਂਦੀ, ਇਹਨੂੰ ਛੇਤੀ ਚੱਕ ਲਓ, ਲੈ ਜਾਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹੀ ਤੈਨੂੰ ਪਹਿਲਾਂ ਘਰੋਂ ਕੱਢੂਗਾ ਸਾਧ ਸੰਗਤ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸ ਕਰਕੇ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦੇ ਉੱਤੇ ਕਿਉਂ ਭਰਵਾਸਾ ਕਰਦੇ ਆ ਸਾਧ ਸੰਗਤ ਜੀ, ਜਿਹੜਾ ਅੰਤ ਦੇ ਵਾਰ ਤੈਨੂੰ ਰੱਖ ਨਾ ਸੁਖਾਸਾ। ਅੱਗੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਸਾਧ ਸੰਗਤ ਜੀ। ਅੱਗੇ ਗੁਰੂ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ। ਤਿਸ ਵਾਹਿਗੁਰੂ ਜੀ ਅੱਗੇ ਮੋਹਰਾਂ ਲਾਉਂਦੇ ਸੱਚੇ ਪਾਤਸ਼ਾਹ ਮਹਾਰਾਜ ਜੀ। ਜੋ ਵੀ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਕਹਿੰਦੇ ਆ, ਜਿਹੜਾ ਨੇੜੇ ਨਹੀਂ ਖੜਦਾ ਤੂੰ ਉਹਨੂੰ ਆਪਣਾ ਬਣਾਈ ਫਿਰਦਾ। ਸਾਧ ਸੰਗਤ ਜੀ, ਤੂੰ ਉਹਨੂੰ ਆਪਣਾ ਬਣਾਈ ਫਿਰਦਾ। ਅੱਗੇ ਬਖਸ਼ਾਂ ਕਰਦੇ ਨੇ, ਹਰ ਜਪ ਮੰਤ ਗੁਰ ਉਪਦੇਸ਼ ਲੈ ਜਾਪੋ, ਤਿਨ ਅੰਤ ਛਡਾਏ ਜਿਨ ਹਰ ਪ੍ਰੀਤ ਚਿਤਾਸਾ। ਕਹਿੰਦੇ ਭਾਈ ਉਸ ਗੁਰੂ ਮੰਤਰ ਦਾ, ਸੱਚੇ ਪਾਤਸ਼ਾਹ ਦਾ, ਉਹ ਅਕਾਲ ਪੁਰਖ ਦਾ ਗੁਰੂ ਮੰਤਰ ਜਾਪ ਕਰ, ਉਹਦਾ ਸੱਚੇ ਪਾਤਸ਼ਾਹ ਦਾ ਮੰਤਰ ਤੂੰ ਜਪਿਆ ਕਰ। ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ ਸੱਚੇ ਪਾਤਸ਼ਾਹ ਮਹਾਰਾਜ ਜੀ, ਹਰ ਜਪ ਮੰਤ ਗੁਰ ਉਪਦੇਸ਼ ਲੈ ਜਾਪੋ, ਉਸ ਗੁਰੂ ਦਾ ਉਪਦੇਸ਼ ਸਾਧ ਸੰਗਤ ਜੀ ਹਮੇਸ਼ਾ ਲਈ ਜਪਦੇ ਰਹੋ। ਅੰਤ ਛੁਡਾਏ ਜਿਨ ਹਰ ਪ੍ਰੀਤ ਚਿਤਾਸਾ, ਜਿਹਨੇ ਸਾਧ ਸੰਗਤ ਜੀ ਉਹਦੇ ਨਾਲ ਪ੍ਰੀਤ ਪਾਈ ਹੈ, ਉਹ ਸਾਧ ਸੰਗਤ ਜੀ ਉਹਦੇ ਗੁਣ ਗਾਉਣਾ ਹੀ ਕਰੋ, ਉਹਦਾ ਮੰਤਰ ਪੜ੍ਹਿਆ ਕਰੋ। ਅੱਗੇ ਬਖਸ਼ਾਂ ਕਰਦੇ ਨੇ, ਜਨ ਨਾਨਕ ਅਨੰਦਨ ਨਾਮ ਜਪੋ ਹਰ ਸੰਤੋ, ਇਹ ਛੂਟਣ ਕਾ ਸਾਚਾ ਭਰਵਾਸਾ। ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ ਕਿ ਹੇ ਮੇਰੇ ਮਨ, ਆਪਣੇ ਆਪ ਨੂੰ ਆਖ ਕਿ ਉਹ ਮਨਾ, ਤੂੰ ਉਹ ਪਰਮਾਤਮਾ ਦਾ ਨਾਮ, ਅਕਾਲ ਪੁਰਖ ਦਾ ਨਾਮ ਸੱਚੇ ਦਿਲੋਂ ਲਿਆ ਕਰ, ਇਹ ਛੂਟਣ ਦਾ ਸਾਚਾ ਭਰਵਾਸਾ। ਸਾਧ ਸੰਗਤ ਜੀ ਵੇਖੋ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿੰਨਾ ਸੋਹਣਾ ਗਿਆਨ ਦਿੱਤਾ ਸਾਧ ਸੰਗਤ ਜੀ, ਕਿੰਨਾ ਵਧੀਆ ਗਿਆਨ ਦਿੱਤਾ ਸਾਧ ਸੰਗਤ ਜੀ। ਅਸੀਂ ਫੇਰ ਗੁਰੂ ਦੇ ਪਿਆਰਿਓ ਅਸੀਂ ਭਟਕਦੇ ਫਿਰਦੇ ਹਾਂ, ਗੁਰੂ ਦੇ ਪਿਆਰਿਓ ਭਟਕਦੇ ਫਿਰਦੇ ਹਾਂ। ਸਾਧ ਸੰਗਤ ਜੀ ਕਿੱਧਰੇ ਗੁਰੂ ਸਾਹਿਬ ਜੀ ਸਾਨੂੰ ਗੁਰਮੁਖ ਕਹਿੰਦੇ ਆ, ਕਿੱਧਰੇ ਪਿਆਰੇ ਕਹਿੰਦੇ ਨੇ, ਕਿਤੇ ਸਾਧ ਸੰਗਤ ਜੀ ਅਸਲ ਵਿੱਚ ਗੱਲ ਤਾਂ ਸਾਧ ਸੰਗਤ ਜੀ ਬਾਣੀ ਤਾਂ ਸਾਨੂੰ ਆਵਾਜ਼ਾਂ ਮਾਰ ਮਾਰ ਕੇ ਜਗਾਉਂਦੀ ਹੈ, ਪਰ ਅਸੀਂ ਸਾਧ ਸੰਗਤ ਜੀ ਉਸ ਗਾਫਲ ਦੀ ਨੀਂਦ ਦੇ ਵਿੱਚ ਸਾਧ ਸੰਗਤ ਜੀ ਸੁੱਤੇ ਪਏ ਹਾਂ, ਵਿਕਾਰਾਂ ਦੀ ਨੀਂਦ ਦੇ ਵਿੱਚ ਸੁੱਤੇ ਪਏ ਹਾਂ। ਸਾਧ ਸੰਗਤ ਜੀ ਜਿਵੇਂ ਗੁਰੂ ਸਾਹਿਬ ਜੀ ਬਖਸ਼ਾਂ ਕਰਦੇ ਨੇ, ਆਵੋ ਸਿੱਖ ਸਤਿਗੁਰ ਕੇ ਪਿਆਰਿਓ ਗਾਵੋ ਸੱਚੀ ਬਾਣੀ। ਸਾਨੂੰ ਬਾਣੀ ਗਾਉਣ ਵਾਸਤੇ ਕਹਿੰਦੇ ਸਾਧ ਸੰਗਤ ਜੀ, ਕਿਤੇ ਨਹੀਂ ਗੁਰੂ ਸਾਹਿਬ ਦੇ ਵਿੱਚ ਲਿਖਿਆ ਵੀ ਭਾਈ ਤੂੰ ਮਾਲਾ ਫੇਰ ਲਿਆ ਕਰ, ਮਾਲਾ ਗਲ 'ਚ ਪਾ ਲਾ, ਮਾਲਾ ਗੁੱਟ ਦੇ ਵਿੱਚ ਬੰਨ੍ਹ ਲਾ ਸਾਧ ਸੰਗਤ ਜੀ, ਜਾਂ ਤੂੰ ਕਿਸੇ ਦੇ ਅੱਕ ਦੀਆਂ ਜੜ੍ਹਾਂ ਨੂੰ ਤੇਲ ਪਾਇਆ ਕਰ, ਜਾਂ ਤੂੰ ਚਰਸਤੇ ਦੇ ਵਿੱਚ ਤੂੰ ਕੋਈ ਦੀਵੇ ਜਗਾ ਲਿਆ ਕਰ। ਨਾ, ਗੁਰੂ ਸਾਹਿਬ ਜੀ ਦਾ ਮੋਹਰਾ ਲਾਉਂਦੇ ਭਾਈ ਘਰ ਦੇ ਵਿੱਚ ਚੌਂਕੜਾ ਮਾਰ ਲਿਆ ਕਰ, ਜਦੋਂ ਤੂੰ ਸਾਨੂੰ ਯਾਦ ਕਰਿਆ ਕਰੇਂਗਾ ਚੌਂਕੜਾ ਮਾਰ ਕੇ, ਅਸੀਂ ਤੈਨੂੰ ਯਾਦ ਕਰਿਆ ਕਰਾਂਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਦੋਂ ਤੂੰ ਸਾਨੂੰ ਯਾਦ ਕਰਿਆ ਕਰੇਂਗਾ, ਅਸੀਂ ਤੈਨੂੰ ਯਾਦ ਕਰਿਆ ਕਰਾਂਗੇ। ਅੱਜ ਦੇਖੋ ਸਾਧ ਸੰਗਤ ਜੀ, ਜਿਨ੍ਹਾਂ ਨੇ ਗੁਰਬਾਣੀ ਦਾ ਲੜ ਫੜਿਆ ਸਾਧ ਸੰਗਤ ਜੀ, ਉਹਨਾਂ ਦੇ ਸਾਧ ਸੰਗਤ ਜੀ ਸੀਸ ਧੜ ਦੇ ਨਾਲੋਂ ਅਲੱਗ ਹੋ ਗਏ, ਤੇ ਸਾਧ ਸੰਗਤ ਜੀ ਫਿਰ ਵੀ ਗੁਰੂ ਦੇ ਪਿਆਰਿਓ ਸੀਸ ਧੜ ਦੇ ਨਾਲੋਂ ਅਲੱਗ ਹੋ ਗਏ, 18 ਸੇਰ ਦਾ ਖੰਡਾ ਉਹਨਾਂ ਨੇ ਫਿਰ ਵੀ ਨਹੀਂ ਛੱਡਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਇਸ ਕਰਕੇ ਸਾਧ ਸੰਗਤ ਜੀ, ਜਿਨ੍ਹਾਂ ਨੇ ਗੁਰਬਾਣੀ ਦਾ ਪੱਲਾ ਫੜਿਆ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ, ਉਹ ਆਰੇ ਥੱਲੇ ਖੜ੍ਹ ਗਏ, ਦੋ ਫਾੜ ਹੋ ਗਏ, ਪਰ ਗੁਰੂ ਦੇ ਪਿਆਰਿਓ ਫਿਰ ਵੀ ਨਹੀਂ ਮਰੇ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਜਿਨ੍ਹਾਂ ਨੇ ਬਾਣੀ ਦਾ ਪੱਲਾ ਫੜਿਆ ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਧ ਸੰਗਤ ਜੀ ਬਾਣੀ ਅੰਦਰ ਵਸਾਈ ਹੈ, ਸੁਖਮਨੀ ਸਾਹਿਬ ਸਾਧ ਸੰਗਤ ਜੀ ਅੰਦਰ ਵਸਾਈ ਹੈ, ਉਹਨਾਂ ਦੇ ਪੋਟੇ ਪੋਟੇ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ ਟੋਕਰੇ ਵਿੱਚ ਜਲਾਦ ਰੱਖੀ ਜਾਂਦਾ ਸੀਗਾ। ਪੋਟਾ ਪੋਟਾ ਸਾਧ ਸੰਗਤ ਜੀ ਉਹਨਾਂ ਦਾ ਜਲਾਦ ਰੱਖੀ ਜਾਂਦਾ ਸੀਗਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, 12 ਅਸ਼ਟਪਦੀਆਂ ਸਾਧ ਸੰਗਤ ਜੀ ਉਹਨਾਂ ਦੇ ਜਿਉਂਦੇ ਸਰੀਰ ਦੇ ਉੱਤੇ ਜਦੋਂ ਪੋਟਾ ਪੋਟਾ ਵੱਢੀ ਜਾਂਦੇ ਸੀਗੇ, 12 ਅਸ਼ਟਪਦੀਆਂ ਸਾਧ ਸੰਗਤ ਜੀ ਉਹਨਾਂ ਨੇ ਕੀਤੀਆਂ। ਤੇ ਗੁਰੂ ਦੇ ਪਿਆਰਿਓ, ਜਿਹੜੀਆਂ 12 ਰਹਿੰਦੀਆਂ ਅਸ਼ਟਪਦੀਆਂ ਸੀਗੀਆਂ, ਉਹ ਟੋਕਰੇ ਦੇ ਵਿੱਚ ਪਈਆਂ ਬੋਟੀਆਂ ਨੇ ਸਾਧ ਸੰਗਤ ਜੀ 12 ਅਸ਼ਟਪਦੀਆਂ ਦੇ ਜਾਪ ਕੀਤੇ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਫੇਰ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਭਾਈ ਮਨੀ ਸਿੰਘ ਜੀ ਵਰਗੇ ਸਾਧ ਸੰਗਤ ਜੀ, ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਇੱਥੇ ਗੁਰੂ ਸਾਹਿਬ ਜੀ ਬਖਸ਼ਾਂ ਕਰਦੇ ਨੇ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਮਰਨੋਂ ਮੂਲ ਨਹੀਂ ਡਰਦੇ ਜਿਹੜੇ ਮੌਤ ਦੇ ਦੀਵਾਨੇ ਐ। ਮਰਨੋਂ ਮੂਲ ਨਹੀਂ ਡਰਦੇ ਜਿਹੜੇ ਮੌਤ ਦੇ ਦੀਵਾਨੇ ਐ। ਉਹ ਮਰਨੋਂ ਮੂਲ ਨਹੀਂ ਡਰਦੇ ਜਿਹੜੇ ਮੌਤ ਦੇ ਦੀਵਾਨੇ ਐ। ਮਰਨੋਂ ਮੂਲ ਨਹੀਂ ਡਰਦੇ ਜਿਹੜੇ ਮੌਤ ਦੇ ਦੀਵਾਨੇ ਐ। ਆਓ ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਨ, ਮਿਹਰਾਂ ਕਰਨ, ਸੱਚੇ ਪਾਤਸ਼ਾਹ ਸਾਡੇ ਸਿਰ ਦੇ ਉੱਤੇ ਹੱਥ ਧਰਨ। ਜਦੋਂ ਵੀ ਸਾਧ ਸੰਗਤ ਜੀ ਇਸ ਸ਼ਬਦ ਦਾ ਜਾਪ ਕਰਨਾ ਗੁਰੂ ਦੇ ਪਿਆਰਿਓ, ਚੌਂਕੜਾ ਮਾਰ ਕੇ ਗੁਰੂ ਰਾਮਦਾਸ ਜੀ ਦਾ ਧਿਆਨ ਧਰ ਲੈਣਾ ਆਪਾਂ ਸਾਧ ਸੰਗਤ ਜੀ। ਇਹ ਭੁੱਲ ਜਾਣਾ ਵੀ ਅਸੀਂ ਕਿਹੜੇ ਪਿੰਡ ਵਿੱਚ ਬੈਠੇ ਆਂ, ਕਿਹੜੇ ਕਮਰੇ ਵਿੱਚ ਬੈਠੇ ਆਂ, ਕਿੱਥੇ ਬੈਠੇ ਆਂ ਸਾਧ ਸੰਗਤ ਜੀ। ਤੇ ਸਾਧ ਸੰਗਤ ਜੀ, ਸਾਨੂੰ ਗੁਰੂ ਰਾਮਦਾਸ ਜੀ ਆਪ ਦਰਸ਼ਨ ਦੇਣਗੇ ਸਾਧ ਸੰਗਤ ਜੀ। ਮੈਨੂੰ ਬਹੁਤ ਗੱਲ ਪਿਆਰੀ ਲੱਗਦੀ ਸਾਧ ਸੰਗਤ ਜੀ ਉਹਨਾਂ ਦੀ ਗੁਰੂ ਦੇ ਪਿਆਰਿਓ, ਜਦੋਂ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਸਿੰਘਾਂ ਦੇ ਰੂਪ ਵਿੱਚ ਸਾਧ ਸੰਗਤ ਜੀ ਇੱਕ ਵਾਰੀ ਆਏ ਸਨ, ਤੇ ਸਾਧ ਸੰਗਤ ਜੀ ਉਹਨਾਂ ਨੇ ਬਖਸ਼ਾਂ ਕੀਤੀਆਂ ਸੀਗੀਆਂ ਕਿ ਜਿਹੜਾ ਭਾਈ ਸਾਡਾ ਧਿਆਨ ਧਰ ਕੇ ਬਹਿ ਜਾਂਦਾ, ਚੌਂਕੜਾ ਮਾਰ ਕੇ ਬਹਿ ਜਾਂਦਾ, ਤੇ ਅਸੀਂ ਉਹਦਾ ਧਿਆਨ ਧਰ ਕੇ ਫਿਰ ਬਹਿ ਜਾਂਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਉਹਨਾਂ ਦਾ ਚੌਂਕੜਾ ਜਦੋਂ ਲੱਗਾ ਹੁੰਦਾ, ਫਿਰ ਸਾਡਾ ਵੀ ਚੌਂਕੜਾ ਲੱਗ ਜਾਂਦਾ। ਫਿਰ ਸ਼ਹੀਦ ਸਿੰਘ ਉਹਨਾਂ ਦੇ ਸਾਧ ਸੰਗਤ ਜੀ, ਅਸੀਂ ਸ਼ਹੀਦਾਂ ਸਿੰਘਾਂ ਦੀਆਂ ਫੌਜਾਂ ਉਹਨਾਂ ਉੱਥੇ ਭੇਜ ਦਿੰਦੇ ਹਾਂ, ਸ਼ਹੀਦੀ ਪਹਿਰੇ ਲਾ ਦਿੰਦੇ ਹਾਂ ਵੀ ਭਾਈ ਸਾਨੂੰ ਆਨੰਦ ਆ ਰਿਹਾ ਤੇ ਐਂ ਕਰੋ, ਉਹਦੇ ਆਸੇ-ਪਾਸੇ ਜਾ ਕੇ ਸ਼ਹੀਦੀ ਪਹਿਰੇ ਲਾ ਲਓ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਇਹ ਵਡਿਆਈਆਂ ਸਾਧ ਸੰਗਤ ਜੀ ਖੰਡੇ ਵਾਲੇ ਦੀਆਂ ਬਖਸ਼ਿਸ਼ਾਂ ਸੀਗੀਆਂ ਸਾਧ ਸੰਗਤ ਜੀ ਕਿ ਸ਼ਹੀਦੀ ਪਹਿਰੇ ਲਾ ਲਓ।
ਆਓ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਦਿੱਲੀ ਵਾਲਿਓ, ਆਪ ਦੇ ਉੱਤੇ ਰੱਬ ਸੱਚੇ ਪਾਤਸ਼ਾਹ ਜੀ ਮਿਹਰਾਂ ਕਰਨ। ਗੁਰੂ ਦੇ ਪਿਆਰਿਓ, ਇੱਕ ਸੰਗਤ ਨੂੰ ਖਾਲਸਾ ਜੀ ਜ਼ਰੂਰੀ ਬੇਨਤੀ ਹੈ ਕਿ ਸਾਡੀ ਹਰੇਕ ਸਾਧ ਸੰਗਤ ਜੀ ਦੀਵਾਨ ਦੇ ਵਿੱਚ ਸਾਧ ਸੰਗਤ ਜੀ ਸਾਡਾ ਨੰਬਰ ਦਿੱਤਾ ਹੁੰਦਾ ਜੋ 9814961244 ਹਰੇਕ ਵੀਡੀਓ ਵਿੱਚ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ, ਜੇ ਸਾਡਾ YouTube 'ਤੇ ਚੈਨਲ ਬੰਦ ਕਰਦਾ ਗੁਰੂ ਦੇ ਪਿਆਰਿਓ, ਤੁਸੀਂ ਸਾਡੇ ਨੰਬਰ ਨੋਟ ਕਰਕੇ ਰੱਖ ਲੈਣੇ ਤੇ ਅਸੀਂ WhatsApp ਦੇ ਰਾਹੀਂ ਸਾਧ ਸੰਗਤ ਜੀ ਆਪ ਜੀ ਨੂੰ ਉਹ ਦੀਵਾਨ ਭੇਜ ਦਿਆ ਕਰਾਂਗੇ ਸਾਧ ਸੰਗਤ ਜੀ, ਕਿਉਂਕਿ ਅਸੀਂ ਕਿਸੇ ਦੀ ਅੱਜ ਤੱਕ ਮਿੰਨਤ ਨਹੀਂ ਕੀਤੀ। ਜੇ ਡੋਰੀ ਸਾਧ ਸੰਗਤ ਜੀ ਰੱਖੀ ਹੈ ਤੇ ਇੱਕ ਬਾਪੂ ਖੰਡੇ ਵਾਲੇ ਤੇ ਰੱਖੀ ਸਾਧ ਸੰਗਤ ਜੀ। ਜਿਨ੍ਹਾਂ ਸੰਗਤਾਂ ਨੂੰ ਸਾਧ ਸੰਗਤ ਜੀ ਕੋਈ ਪਿਆਰ ਆ ਜਾਂ ਬਾਣੀ ਨਾਲ ਪਿਆਰ ਆ, ਦਾਸ ਨਾਲ ਪਿਆਰ ਆ, ਉਹ ਸਾਡੇ ਸਾਧ ਸੰਗਤ ਜੀ ਨੰਬਰ WhatsApp ਸਾਧ ਸੰਗਤ ਜੀ ਆਪਣੇ ਜਾਂ ਸਾਡੇ ਨਾਲ ਅਟੈਚ ਕਰ ਲੈਣ ਸਾਧ ਸੰਗਤ ਜੀ। ਹਫ਼ਤੇ ਨੂੰ 10 ਦਿਨਾਂ ਨੂੰ ਸਾਧ ਸੰਗਤ ਜੀ ਕਿ ਜੇ YouTube ਸਾਡਾ ਚੈਨਲ ਬੰਦ ਕਰਦਾ ਸਾਧ ਸੰਗਤ ਜੀ, ਅਸੀਂ ਹੋਰ ਕੋਈ ਵੀ ਚੈਨਲ ਨਹੀਂ ਬਣਾਉਣਾ ਸਾਧ ਸੰਗਤ ਜੀ। ਉਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਜਿੱਥੇ ਵੀ ਰਿਕਾਰਡਿੰਗ ਹੋਇਆ ਕਰੂਗੀ, ਅਸੀਂ ਸੰਗਤ ਨੂੰ WhatsApp ਰਾਹੀਂ ਸਾਧ ਸੰਗਤ ਜੀ ਭੇਜ ਦਿਆ ਕਰਾਂਗੇ। ਤੇ ਆਓ ਗੁਰੂ ਦੇ ਪਿਆਰੋ, ਦਾਸ ਨੂੰ ਸੀਸ ਦੇਣੀ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਹਰ ਇੱਕ ਕਾਮਨਾ ਪੂਰੀ ਕਰਨ, ਖੰਡੇ ਵਾਲੀ ਸੱਚੀ ਸਰਕਾਰ ਆਪ ਜੀ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨ। ਸਾਧ ਸੰਗਤ ਜੀ, ਵਿਚਾਰਾਂ ਤਾਂ ਸਾਧ ਸੰਗਤ ਜੀ ਬਹੁਤ ਲੰਬੀਆਂ ਹਨ। ਆਓ ਗੁਰੂ ਦੇ ਪਿਆਰਿਓ, ਆਪਾਂ ਉਸ ਖੰਡੇ ਵਾਲੇ ਦੀਆਂ ਸਾਧ ਸੰਗਤ ਜੀ ਜੋ ਵਿਚਾਰਾਂ ਗੁਰੂ ਦੇ ਪਿਆਰਿਓ, ਕੀ ਕਰਾਂਗੇ ਸਾਧ ਸੰਗਤ ਜੀ ਵਿਚਾਰਾਂ ਗੁਰੂ ਦੇ ਪਿਆਰਿਓ। ਮੈਂ ਤਾਂ ਸਾਧ ਸੰਗਤ ਜੀ ਜਮਾ ਲਿਆ ਗੁਰੂ ਪਿਆਰਿਓ, ਇਹ ਗੱਲ ਜਮਾਈ ਹੋਈ ਹੈ। ਜਦੋਂ ਵੀ ਉਹਨਾਂ ਨੂੰ ਯਾਦ ਕਰਦੇ ਸਾਧ ਸੰਗਤ ਜੀ, ਉਹ ਦੂਰ ਨਹੀਂ, ਸਾਡੇ ਢਹਿਣ ਵਿੱਚ ਕਮੀ ਆ ਸਾਧ ਸੰਗਤ ਜੀ, ਉਹਨਾਂ ਦੇ ਮਿਲਣ ਵਿੱਚ ਕੋਈ ਕਮੀ ਨਹੀਂ। ਬਸ ਸਾਧ ਸੰਗਤ ਜੀ ਤੁਸੀਂ ਇਹ ਜੱਜਮੈਂਟ ਲਾ ਲਿਆ ਕਰੋ ਕਿ ਜਦੋਂ ਵੀ ਅਸੀਂ ਜਾਪ ਕਰਦੇ ਹਾਂ, ਜਦੋਂ ਵੀ ਅਸੀਂ ਚੌਂਕੜਾ ਮਾਰਦੇ ਹਾਂ, ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀਆਂ ਫੌਜਾਂ ਸਾਡੇ ਕੋਲੇ ਖੜ੍ਹੀਆਂ ਹੁੰਦੀਆਂ ਸਾਧ ਸੰਗਤ ਜੀ। ਇੰਨਾ ਹੀ ਹੌਸਲਾ ਲਾ ਲਓ ਸਾਧ ਸੰਗਤ ਜੀ, ਬਸ ਸਾਨੂੰ ਦਿਖਾਈ ਨਹੀਂ ਦਿੰਦਾ। ਉਦੋਂ ਸਾਧ ਸੰਗਤ ਜੀ ਆਪਣੇ ਮੋਬਾਇਲ ਬੰਦ ਰੱਖਿਆ ਕਰੋ ਗੁਰੂ ਦੇ ਪਿਆਰੋ। ਇਹ ਨਾ ਹੋਵੇ ਇੱਕ ਪਾਸੇ ਮੋਬਾਇਲ ਦੇ ਨਾਲ ਗੱਲਾਂ ਕਰੀ ਜਾਣੀਆਂ, ਇੱਕ ਪਾਸੇ ਚਾਚੀ ਆ ਗਈ, ਮਾਮੀ ਆ ਗਈ, ਸਾਧ ਸੰਗਤ ਜੀ ਉੱਠ ਕੇ ਸਾਧ ਸੰਗਤ ਜੀ ਮੁੜ ਕੇ ਗੁਟਕਾ ਛੱਡ ਕੇ ਉਹਦੇ ਨਾਲ ਗੱਲਾਂ ਕਰਨ ਬਹਿ ਗਏ, ਫੇਰ ਬਹਿ ਗਏ। ਨਾ ਭਾਈ, ਉਦੋਂ ਆਪਦੇ ਬੱਚਿਆਂ ਨੂੰ ਵੀ ਵਰਜ ਦਿਆ ਕਰੋ ਭਾਈ, ਕੋਈ ਵੀ ਆਵੇ ਜਾਵੇ ਮੇਰੇ ਕੋਲ ਨਹੀਂ ਪਹੁੰਚਣ ਦੇਣਾ ਗਾ, ਉਹਨੂੰ ਦੂਰ ਹੀ ਰੱਖਣਾ। ਇਸ ਤਰ੍ਹਾਂ ਕਰਕੇ ਵੀ ਸਾਡੀ ਮੰਮੀ ਜਾਂ ਸਾਡਾ ਕੋਈ ਡੈਡੀ ਭਾਈ ਉਹ ਜਾਪ ਕਰਦੇ ਆ। ਤੇ ਸਾਰੇ ਹੀ ਸਾਧ ਸੰਗਤ ਜੀ ਇੱਕ ਸੁਖਮਨੀ ਸਾਹਿਬ ਦਾ ਜਾਪ ਜ਼ਰੂਰ ਕਰਿਆ ਕਰੋ ਗੁਰੂ ਦੇ ਪਿਆਰਿਓ, ਜਾਂ ਘਰ ਦੇ ਵਿੱਚ ਗੁਰੂ ਦੇ ਪਿਆਰਿਓ ਨਾਮ ਮਾਫ ਕਰਨਾ ਗੁਰੂ ਦੇ ਪਿਆਰਿਓ, ਇੱਕ ਮੋਬਾਇਲ ਰਾਹੀਂ ਸੁਖਮਨੀ ਸਾਹਿਬ ਦਾ ਜਾਪ ਲਾਇਆ ਕਰੋ ਜਦੋਂ ਵੀ ਤੁਸੀਂ ਚੌਂਕੜਾ ਮਾਰਦੇ ਆ ਸਾਧ ਸੰਗਤ ਜੀ। ਆਹ ਦੇਖੋ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਇਹ ਸ਼ਬਦ ਦਾ ਗਾਇਨ ਕਰੋਗੇ ਗੁਰੂ ਦੇ ਪਿਆਰਿਓ, ਇਹ ਸ਼ਬਦ ਨੂੰ ਚਾਹੇ ਤੁਸੀਂ ਲੈਮੀਨੇਸ਼ਨ ਕਰਕੇ ਸਾਧ ਸੰਗਤ ਜੀ ਰੱਖ ਲਓ ਗੁਰੂ ਦੇ ਪਿਆਰਿਓ, ਇਹ 860 ਦੇ ਉੱਤੇ ਸਾਧ ਸੰਗਤ ਜੀ ਅੰਗ ਦੇ ਉੱਤੇ ਇਹ ਸ਼ਬਦ ਗੁਰੂ ਸਾਹਿਬ ਜੀ ਦਾ ਹੈ। ਗੁਰੂ ਦੇ ਪਿਆਰਿਓ, ਤੇ ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ। ਆਓ ਸਾਧ ਸੰਗਤ ਜੀ, ਦਾਸ ਨੂੰ ਵੀ ਸੀਸ ਦੇਣੀ ਗੁਰੂ ਦੇ ਪਿਆਰਿਓ। ਸ਼ਬਦ ਦੀ ਵਿਚਾਰ ਕਰਦਿਆਂ ਤੋਂ ਸਾਧ ਸੰਗਤ ਜੀ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਂਦੀਆਂ ਸਾਧ ਸੰਗਤ ਜੀ। ਅਸੀਂ ਕੋਈ ਰੱਬ ਨਹੀਂ, ਕੋਈ ਸੰਤ ਨਹੀਂ ਸਾਧ ਸੰਗਤ ਜੀ। ਇੱਕ ਲੋਲੇ ਜ਼ਰੂਰ ਕਹਿ ਸਕਦੇ ਹਾਂ ਆਪਣੇ ਆਪ ਨੂੰ ਸਾਧ ਸੰਗਤ ਜੀ। ਇੱਕ ਸਾਧ ਸੰਗਤ ਜੀ ਲੋਲੇ ਜ਼ਰੂਰ ਕਹਿ ਸਕਦੇ ਹਾਂ ਸਾਧ ਸੰਗਤ ਜੀ, ਬੌਰੇ ਕਹਿ ਸਕਦੇ ਹਾਂ ਸਾਧ ਸੰਗਤ ਜੀ, ਮੇਰੇ ਬਾਬਾ ਮੈਂ ਬੌਰਾ ਹਾਂ। ਜਾਂ ਕੂਕਰ ਕਹਿ ਸਕਦੇ ਹਾਂ ਸਾਧ ਸੰਗਤ ਜੀ, ਹਉ ਕੂਕਰ ਤੇਰੇ ਦਰਬਾਰ ਭੌਂਕੇ ਆ ਕੇ ਬਦਨ ਪਸਾਰ। ਸਾਧ ਸੰਗਤ ਜੀ, ਤੁਹਾਡੇ ਜੋੜੇ ਸਾਫ਼ ਕਰਨ ਵਾਲੇ ਆ। ਜਿਹੜਾ ਇਨਸਾਨ ਰੋਜ਼ ਦੇ ਜੋੜੇ ਸਾਫ਼ ਕਰਨ ਵਾਲਾ ਸਾਧ ਸੰਗਤ ਜੀ, ਉਹਨੂੰ ਬਾਣੀ ਦੀ ਸਾਧ ਸੰਗਤ ਜੀ ਵਿਆਖਿਆ ਕੀ ਆਉਂਦੀ ਆ, ਉਹ ਬਾਣੀ ਦੀ ਵਿਚਾਰ ਕੀ ਕਰ ਲੂਗਾ ਸਾਧ ਸੰਗਤ ਜੀ। ਇਹ ਤਾਂ ਸਿਰਫ ਤੁਹਾਡਾ ਆਸ਼ੀਰਵਾਦ ਲੈਣ ਵਾਸਤੇ, ਤੁਹਾਡਾ ਪਿਆਰ ਲੈਣ ਵਾਸਤੇ ਸਾਧ ਸੰਗਤ ਜੀ, ਤੁਹਾਡੀਆਂ ਸੀਸਾਂ ਲੈਣ ਵਾਸਤੇ ਸਾਧ ਸੰਗਤ ਜੀ, ਅਸੀਂ ਆਪ ਜੀ ਦੇ ਨਾਲ ਗੁਰੂ ਦੇ ਪਿਆਰੋ ਇੰਨੀ ਸਾਂਝ ਪਾ ਲੈਂਦੇ ਹਾਂ। ਆਓ ਆਪਾਂ ਪਿੰਡਾਂ ਸ਼ਹਿਰਾਂ 'ਚ ਦੀਵਾਨ ਰੱਖ ਕੇ ਸਾਧ ਸੰਗਤ ਜੀ ਤੇ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਗਏ, ਤਾਂ ਹੀ ਸਾਡੇ ਤੇ ਬਾਬਾ ਦੀਪ ਸਿੰਘ ਜੀ ਖੁਸ਼ ਹੋਣਗੇ, ਤਾਂ ਹੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਖੁਸ਼ ਹੋਣਗੇ। ਜਦੋਂ ਵੀ ਸ਼ਬਦ ਸਾਧ ਸੰਗਤ ਜੀ ਗਿਆਨ ਕਰਨਾ, ਉਦੋਂ ਚੌਂਕੜਾ ਮਾਰ ਕੇ ਕੋਲੇ ਜਲ ਰੱਖ ਕੇ ਉੱਚੀ ਜਗ੍ਹਾ ਦੇ ਉੱਤੇ, ਤੇ ਫਿਰ ਸਾਧ ਸੰਗਤ ਜੀ ਫਤਿਹ ਬੁਲਾ ਕੇ ਇਹ ਗੱਲ ਜ਼ਰੂਰ ਕਿਹਾ ਕਰੋ, ਡਿੱਠੇ ਸਭੇ ਥਾਮ ਨਹੀਂ ਤੁਧ ਜਿਹਾ। ਸਾਧ ਸੰਗਤ ਜੀ, ਆਓ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ਾਂ ਲਈਏ ਸਾਧ ਸੰਗਤ ਜੀ। ਅੱਗੇ ਦੀ ਅੱਗੇ ਸਾਧ ਸੰਗਤ ਜੀ ਇਹ ਭੇਜ ਕੇ ਗੁਰੂ ਦੇ ਪਿਆਰੇ ਦੀਵਾਨ ਆਪਣੇ ਪੁੰਨ ਬਣਾਉਣੇ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਖਾਤੇ ਦੇ ਵਿੱਚ ਸਾਧ ਸੰਗਤ ਜੀ ਆਪਾਂ ਇਹ ਜਮ੍ਹਾਂ ਕਰਾਉਣੇ ਪੁੰਨ, ਜਿਹੜੇ ਸਾਨੂੰ 4 ਗੁਣਾ ਸਾਧ ਸੰਗਤ ਜੀ ਹੋਰ ਮਿਲਣਗੇ। ਆਓ ਗੁਰੂ ਦੇ ਪਿਆਰੋ, ਸੱਚੇ ਪਾਤਸ਼ਾਹ ਸਾਡੇ ਤੇ ਮਿਹਰ ਕਰਨ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਸਾਰੀਆਂ ਸੰਗਤਾਂ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।